ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ। ਤੇ ਲਓ ਜੀ, ਟਾਈਮ ਹੋ ਗਿਆ 6 ਵੱਜ ਗਏ ਨੇ ਤੇ ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਇਹ ਤੋਂ ਪਹਿਲਾਂ ਮੇਰਾ ਫੋਨ ਚਾਰਜ ਨਹੀਂ ਸੀ, ਸੋ ਆਪਣਾ ਜਿਹੜਾ ਪਾਠ ਵਗੈਰਾ ਵਾਲਾ ਕੰਮ ਨਹੀਂ ਹੋਇਆਗਾ। ਤੇ ਆ ਗਏ ਕਿਚਨ ਦੇ ਵਿੱਚ ਤੇ ਕਰਦੇ ਹਾਂ ਜਿਹੜੇ ਕੰਮਾਂ ਧੰਦਾ ਦਾ ਸ਼ੁਰੂਆਤ। ਤੇ ਬਾਕੀ ਜੇਕਰ ਚੈਨਲ ਤੇ ਨਿਊ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਲਓ ਜੀ, ਹੁਣ ਬਣਾਉਂਦੇ ਆਪਾਂ ਕੱਦੂ ਦੀ ਸਬਜ਼ੀ। ਤੇ ਚੱਕੋ ਜੀ, ਪਹਿਲਾਂ ਕੱਦੂ ਦੀ ਸਬਜ਼ੀ ਬਣਾਉਂਦੇ ਹਾਂ। ਥੋੜਾ ਜਿਹਾ ਪਾ ਲਿਆ ਤੇਲ। ਲਓ ਜੀ, ਬਣਾਉਂਦੇ ਕੱਦੂ। ਤੇਲ ਹੋ ਗਿਆ ਗਰਮ, ਐਡ ਕਰਾਂਗੇ ਜੀਰਾ ਤੇ ਪਾਵਾਂਗੇ ਪਿਆਜ਼। ਲਓ ਜੀ, ਵਿੱਚ ਪਾ ਦਿੰਦੇ ਮਸਾਲੇ, ਪਿਆਜ਼, ਨਮਕ, ਲਾਲ ਮਿਰਚ, ਹਲਦੀ ਤੇ ਮਸਾਲਾ। 2 ਕੁ ਮਿੰਟ ਆਪਾਂ ਥੋੜਾ ਜਿਹਾ ਪਾਣੀ ਪਾ ਦਿੰਦੇ ਹਾਂ ਤੇ ਮਸਾਲਾ ਭੁੰਨਣ ਲਈ ਛੱਡ ਦਿੰਦੇ ਹਾਂ। ਮਸਾਲਾ ਭੁੰਨੂਗਾ ਤਾਂ ਐਡ ਕਰ ਦਾਂਗੇ ਆਪਾਂ ਉਹ ਕੱਦੂ। ਲਓ ਜੀ, ਤੇਲ ਉੱਪਰ ਤੈਰਨ ਲੱਗ ਗਿਆ, ਤਾਂ ਮਤਲਬ ਆਪਣਾ ਮਸਾਲਾ ਭੁੰਨਿਆ ਗਿਆ। ਲਓ ਜੀ, ਹੁਣ ਐਡ ਕਰ ਦਿੰਦੇ ਇਹਦੇ ਵਿੱਚ ਆਪਾਂ ਕੱਦੂ। ਧਰ ਦੇਣਾ ਆਪਾਂ। ਲਓ ਜੀ, ਸਬਜ਼ੀ ਧਰਤੀ ਤੇ ਹੁਣ ਆਪਾਂ ਲੱਗਣੇ ਝਾੜੂ।
ਜੀ ਚੈੱਕ ਕਰੋ ਅੱਜ ਦਾ ਮੌਸਮ, ਸਾਰੇ ਪਾਸੇ ਨਾ ਫੋਗ ਹੀ ਫੋਗ ਹੋਈ ਪਈ ਆ, ਧੁੰਦ ਟਾਈਪ, ਸਾਰੇ ਬੰਨੇ ਫੋਗ ਟਾਈਪ ਹੋਇਆ ਪਿਆ ਮੌਸਮ ਤੇ ਠੰਡਾ ਹੋ ਗਿਆ ਜਿਵੇਂ ਕਹਿ ਦਿੰਦੇ। ਹੁਣ ਆਪਾਂ ਏਸੀ ਵਗੈਰਾ ਆਪਾਂ ਨੂੰ ਬਿਲਕੁਲ ਘੱਟ ਕਰਨੇ ਪੈਣਗੇ। ਲਓ ਜੀ, ਜਪਜੋਤ ਦੇ ਪਾਪਾ ਗਏ ਹੋਏ ਨੇ ਮਠਿਆਈ ਵਾਲੀ ਦੁਕਾਨ ਤੇ, ਤੇ ਮਠਿਆਈ ਲੈਣ ਗਏ ਲੱਡੂ। ਸੋ ਤੁਹਾਡੇ ਨਾਲ ਛੇਤੀ ਸ਼ੇਅਰ ਕਰਾਂਗੇ ਕਿ ਆਪਣਾ ਕਿਹੜਾ ਕੰਮ ਹੋ ਗਿਆ। ਆਪਣਾ ਕੰਮ ਹੋ ਗਿਆ ਜਿਹੜਾ ਵੀ ਹੈਗਾ ਸੀ। ਵੈਸੇ ਤਾਂ ਦੋ ਕੰਮ ਸੀਗੇ, ਇੱਕ ਆਪਣਾ ਕੰਮ ਹੋ ਗਿਆ। ਸੋ ਆਪਣੀ ਜਿਹੜੀ ਸੁੱਖਣਾ ਪੂਰੀ ਹੋ ਗਈ ਹੈ। ਸੋ ਆਪਾਂ ਉਹਦੀ ਆਪਣਾ ਸੁੱਖਣਾ ਲਾਹੁਣ ਚੱਲੇ ਆਂ ਤੇ ਲੈਣ ਗਏ ਆ ਮਠਿਆਈ ਦਾ ਡੱਬਾ। ਲਓ ਜੀ, ਜਿਹੜੇ ਆਪਾਂ ਨੂੰ ਪਰਮਲ ਆ ਨਾ, ਇਹ ਕੱਲ੍ਹ ਵੀ ਆਪਾਂ ਪਰਮਲ ਬਣਾਏ ਸੀ, ਇਹ ਆਪਾਂ ਨੂੰ ਆਇਆ ਗਿਫਟ। ਇਹ ਕਿਸੇ ਭੈਣ ਘਰੇ ਲੱਗਦੇ ਸੀ, ਉਹਨਾਂ ਨੇ ਦਿੱਤੇ ਆਪਾਂ ਨੂੰ। ਲਓ ਜੀ, ਕੱਲ੍ਹ ਤਾਂ ਆਪਾਂ ਪਰਮਲ ਬਣਾਏ ਸੀ ਪਿਆਜ਼ ਪਾ ਕੇ, ਤੇ ਜਿਹੜੇ ਪਰਮਲ ਕੱਲ੍ਹ ਤਾਂ ਆਪਾਂ ਬਣਾਏ ਸੀ ਪਿਆਜ਼ ਪਾ ਕੇ, ਜੋ ਕਿ ਮੈਨੂੰ ਤਾਂ ਪਿਆਜ਼ ਪਾ ਕੇ ਇੰਨੇ ਟੇਸਟੀ ਨਹੀਂ ਲੱਗੇ, ਕਿਉਂਕਿ ਮੈਂ ਬਣਾਉਂਦੀ ਹੁੰਦੀ ਹਾਂ ਸਿੱਧਾ ਤਲ ਕੇ ਤੇਲ ਦੇ ਵਿੱਚ। ਉਹ ਵੀ ਤਰੀਕਾ ਤੁਹਾਨੂੰ ਦੱਸੂੰਗੀ, ਮੈਨੂੰ ਤਾਂ ਬਹੁਤ ਟੇਸਟੀ ਲੱਗਦੇ ਆ। ਮੈਂ ਤਾਂ ਪਰਮਲ ਖਾ ਲੈਂਦੀ ਹਾਂ ਖੁਸ਼ ਹੋ ਕੇ। ਲਓ ਜੀ, ਪਰਮਲ ਕੱਟਦੇ ਆਪਾਂ ਦਵਾ ਦਵ ਪਰਮਲ ਕੱਟ ਕੇ, ਤੇ ਟਾਈਮ 9:30 ਦਾ ਹੋ ਗਿਆ। ਦੁਪਹਿਰੇ ਖਾਣੀ ਨਾ ਸਬਜ਼ੀ ਮੈਂ, ਸੋ ਦੁਪਹਿਰ ਕਰਕੇ ਫਿਰ ਮੈਂ ਉਹ ਤਾਂ ਕੱਦੂ ਬਣਾਇਆ ਸੀ ਸੁਬਾਹ ਆਪਾਂ, ਤੇ ਕੱਦੂ ਹੁਣ ਸੁਬਾਹ ਮੈਂ ਇੱਕ ਵਾਰੀ ਕੱਦੂ ਖਾ ਲਿਆ, ਹੁਣ ਮੈਂ ਪਰਮਲ ਬਣਾਉਂਗੀ ਦੁਪਹਿਰੇ ਖਾਣ ਵਾਸਤੇ, ਤੇ ਕਿਉਂਕਿ ਕੱਦੂ ਵੀ ਪਿਆ ਹੋਇਆ ਉਹ ਤਾਂ, ਪਰ ਮੇਰਾ ਪਰਮਲ ਖਾਣ ਨੂੰ ਜੀ ਕਰਦਾ ਸੀ। ਲਓ ਜੀ, ਇੱਧਰ ਪਾਣੀ ਹੋ ਗਿਆ ਗਰਮ ਤੇ ਜੱਪ ਦੀ ਖਿਚੜੀ ਪਾ ਦਈਏ ਆਪਾਂ ਓਕੇ। ਬੇਬੀ ਦੀ ਤਾਂ ਸਾਦੀ ਖਿਚੜੀ ਹੁੰਦੀ ਹੈ ਬਸ, ਨਮਕ ਹਲਦੀ ਪਾ ਕੇ। ਚਲੋ ਜੀ। ਲਓ ਜੀ, ਕੜਾਹੀ ਹੋ ਗਈ ਗਰਮ, ਪਾਉਂਦੇ ਤੇਲ। ਪਰਮਲਾਂ ਨੂੰ ਨਾ ਇੱਦਾਂ ਲੰਮੇ ਲੰਮੇ ਕੱਟਣਾ ਪੈਂਦਾ।
ਲਓ ਜੀ, ਇੱਧਰ ਖਿਚੜੀ ਬਣੀ ਜਾਵੇ, ਇੱਧਰ ਸਬਜ਼ੀ ਆਪਾਂ ਸ਼ੂਟ ਕਰ ਲੈਂਦੇ। ਤੇਲ ਹੋ ਰਿਹਾ ਗਰਮ। ਲਓ ਜੀ, ਤੇਲ ਹੋ ਗਿਆ ਗਰਮ ਤੇ ਪਾਉਂਦੇ ਆ ਜੀਰਾ। ਲਓ ਜੀ। ਲਓ ਜੀ, ਵਿੱਚੇ ਪਾ ਦਾਂਗੇ ਪਰਮਲ। ਲਓ। ਥੋੜ੍ਹਾ ਚਿਰ ਇਹਨੂੰ ਢੱਕ ਦਿੰਦੇ ਤੇ ਆਪਾਂ ਦੋ ਕੁ ਭਾਂਡੇ ਉਹ ਵੀ ਮਾਂਜ ਹੀ ਆਈਏ। ਤੇ ਲਓ ਜੀ, ਭਾਂਡੇ ਦਾ ਕੰਮ ਵੀ ਨਿਬੜ ਗਿਆ ਤੇ ਜੱਪ ਖੇਡੀ ਜਾਂਦਾ ਤੇ ਮਿੱਟੀ 'ਚ। ਲਓ ਜੀ, ਤੁਹਾਨੂੰ ਜੱਪ ਦਿਖਾਨੀ, ਜੱਪ ਪਲੇ ਕਰੀ ਜਾਂਦਾ ਮਿੱਟੀ 'ਚ। ਆਹ ਦਿਖਾ ਕੇ ਲਿਆਵਾਂ ਤੁਹਾਨੂੰ ਮੈਂ ਕਿੱਥੇ ਬੈਠਾ ਪਲੇ ਕਰੀ ਜਾਂਦਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਉਹ ਵਿੱਚ ਇਹ ਕੀ ਆ? ਮੈਂ ਕਿਉਂ ਖਾਵਾਂ ਲੱਡੂ? ਲੱਡੂ ਤਾਂ ਫੇਵਰੇਟ ਤਾਂ ਤੇਰੇ ਆ। ਸਤਿ ਸ਼੍ਰੀ ਅਕਾਲ। ਇਹ ਗੰਦਾ ਕਾਕਾ।
ਆ ਜਾ ਤੇ ਕੌਲੀ ਚੱਕ ਕੇ ਲਿਆ, ਕੌਲੀ ਚੱਕ ਕੇ ਦਿਖਾ ਦੇ।
ਲੋ ਜੀ, ਉੱਧਰ ਚੱਲ ਰਹੇ ਆ। ਪਹਿਲਾਂ ਐਂ ਕਰਦੇ ਹੁੰਦੇ ਸੀ, ਪੈਰ ਬਣਾ ਲੈਂਦੇ ਸੀ, ਪੈਰ ਉੱਤੇ ਮਿੱਟੀ ਜੋੜ ਜੋੜ ਗੁਫਾ ਬਣਾ ਲੈਂਦੇ ਹੁੰਦੇ ਸੀ ਮਿੱਟੀ ਦੀ। ਲਓ ਜੀ, ਚੈੱਕ ਕਰੋ, ਜਪਜੋਤ ਦੀ ਕੌਲੀ ਆ ਗਈ। ਹੁਣ ਇੱਕ ਗਲਾਸ ਬਣਾਉਣਗੇ। ਓਹੋ, ਨਾਲੇ ਤੋੜੀ ਜਾਂਦਾ ਵੇ, ਆਏ ਆਏ ਤਾਂ। ਚੱਲ ਬਣਾ ਲੈਂਦੇ ਗਲਾਸ। ਤੇ ਲਓ ਜੀ, ਇੱਧਰ ਜੱਪ ਬੈਠਾ ਮਿੱਟੀ 'ਚ ਪਲੇ ਕਰੀ ਜਾਂਦਾ, ਕੌਲੀਆਂ ਗਲਾਸ ਰੈਡੀ ਕਰੀ ਜਾਂਦਾ। ਤੇ ਸਕੂਲ ਇਹ ਨਹੀਂ ਜਾ ਰਿਹਾ, ਇਹ ਤਬੀਅਤ ਠੀਕ ਜਿਹੀ ਨਹੀਂ ਹੈਗੀ, ਤਾਂ ਕਰਕੇ ਸਕੂਲ ਇਹ ਨਹੀਂ ਜਾ ਰਿਹਾ। ਤੇ ਆਪਾਂ ਦੇਖੀਏ ਸਬਜ਼ੀ। ਨਾਲ ਹੀ ਖਿਚੜੀ ਧਰੀ ਹੋਈ ਜੋਤ ਦੀ, ਖਿਚੜੀ ਪਵਾਵਾਂਗੇ। ਲਓ ਜੀ, ਇਹਦੇ ਚ ਪਾਉਂਦੇ ਨਮਕ। ਨਮਕ ਨਾਲ ਛੇਤੀ ਪੱਕ ਜਾਣਗੇ ਥੋੜ੍ਹੇ। ਲਓ ਜੀ, ਹੁਣ ਆਪਾਂ ਮਸਾਲੇ ਪਾਉਣੇ ਇਹ 'ਚ। ਨਮਕ ਪਾਤਾ ਸੀ ਆਪਾਂ, ਹੁਣ ਪਾਵਾਂਗੇ ਮਿਰਚਾਂ। ਇਹ ਮਸਾਲਾ ਸਪੈਸ਼ਲ ਘਰ ਦਾ ਤਿਆਰ ਆਪਣਾ, ਆਹ ਸਿੰਪਲ ਮਸਾਲਾ, ਆਹ ਹਲਦੀ। ਲਓ ਜੀ। ਅੱਜ ਬਣੇ ਪਰਮਾ।
ਲਓ ਜੀ, ਪਰਮਲਾ ਦੀ ਸਬਜ਼ੀ ਜਿਹੜੀ ਬਣ ਕੇ ਤਿਆਰ ਆ ਤੇ ਆਸ ਕਰਾਂਗੇ ਤੁਹਾਨੂੰ ਪਸੰਦ ਆਈ ਹੋਊਗੀ ਰੈਸਪੀ। ਦੱਸਿਓ ਜ਼ਰੂਰ ਤੁਹਾਨੂੰ ਕਿੱਦਾਂ ਲੱਗੀ ਮੇਰੀ ਰੈਸਪੀ। ਲਓ ਜੀ, ਮੈਂ ਸੋਚਿਆ ਵਲੌਗ ਦੇ ਨਾਲ ਹੀ, ਵਾਕ ਦੇ ਨਾਲ ਹੀ ਆਪਾਂ ਜਿਹੜਾ ਵਲੌਗ ਵੀ ਸ਼ੂਟ ਕਰ ਲਈਏ। ਤੇ ਟਿਊਸ਼ਨ ਪੜ੍ਹਾ ਕੇ ਆਪਾਂ ਫ੍ਰੀ ਹੋ ਗਏ ਸੀ 4 ਤੋਂ 6, 6 ਵੱਜ ਗਿਆ। ਤੇ ਅੱਜ ਮੈਂ ਸੋਚਿਆ ਕਿ ਉਹਨਾਂ ਪਹਿਲਾਂ ਹੀ ਲੱਗ ਜਾਂਦੇ ਆ, ਹੁਣ ਨਾ ਦਿਨ ਛੋਟੇ ਹੋਈ ਜਾਂਦੇ ਹੈਗੇ ਆ। ਤੇ ਮੈਂ ਕਹਿੰਦਾ ਲਾਉਣਾ ਤਾਂ ਜਿਵੇਂ ਮੈਂ ਝਾੜੂ ਤੇ ਬੁੱਕਰ ਤੇ, ਪਰ ਮੈਂ ਕਹਿੰਦਾ ਪਹਿਲਾਂ ਵਾਕ ਹੀ ਕੰਪਲੀਟ ਕਰ, ਝਾੜੂ ਤਾਂ ਸਵੇਰੇ ਲਾ। ਨਾ ਨਾ। ਤੇ ਲਓ ਜੀ, ਮੈਂ ਕਿਹਾ ਨਾਲ ਨਾਲ ਵਲੌਗ ਦੀ ਕਲਿੱਪਸ ਲੈ ਲਾਂਗੇ ਤੇ ਨਾਲੇ ਕਰਦੇ ਹਾਂ ਗੱਲਾਂ ਬਾਤਾਂ। ਵਾਕ ਨਹੀਂ ਹੋਈ ਤੇ ਮੈਂ ਸੋਚਿਆ ਕਿ ਉਹਨਾਂ ਅੱਜ ਥੋੜ੍ਹੇ ਚਿਰ ਪਹਿਲਾਂ ਕਰ ਲੈਣੇ ਕਿ ਜੇ 10 ਕੁ ਮਿੰਟ ਵੱਧ ਹੋ ਜੂ ਤਾਂ ਵੀ ਕੀ ਆ। ਕੀ ਕੀ ਮੈਂ ਥਾ ਲਿਆ, ਕੋਈ ਨਾ ਲਿਆ। ਤੇ ਜੱਪ ਆਪਦਾ ਮੂੰਹ ਤਾਂ ਘੁੰਮ ਫਿਰ ਕੇ ਆ ਗਿਆ, ਮੈਂ ਤਾਂ ਟਿਊਸ਼ਨ ਪੜ੍ਹਾ ਲਈ ਉਹਨਾਂ ਚਿਰ, ਤੇ ਘੁੰਮ ਫਿਰ ਕੇ ਆ ਗਿਆ, ਨਹਾ ਧੋ ਲਿਆ ਆਪਦਾ, ਫਰੈਸ਼ਨ ਅਪ ਹੋ ਗਿਆ ਇਹ। ਤੇ ਚਲੋ ਜੀ, ਨਾਗਾ ਜਿਹਾ ਪੈ ਜਾਂਦਾ ਨਾ ਜਦੋਂ, ਹੋਰ ਹੀ ਲੱਗਦਾ ਫਿਰ ਦੁਬਾਰਾ ਸ਼ੁਰੂ ਕਰਦੇ ਜਦੋਂ ਆਪਾਂ। ਤੇ ਮੈਂ ਕਹਿੰਦੀ ਹਾਂ ਨਾ, ਤੇ ਮੈਂ ਕਹਿੰਦੀ ਹਾਂ ਸਾਹ ਵਗੈਰਾ ਪੱਕ ਜੇ, ਫਿਰ ਆਪਾਂ ਵਰਕਆਊਟ ਵਗੈਰਾ ਵੀ ਸਟਾਰਟ ਕਰਾਂਗੇ ਤੇ ਉਹ ਵੀ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਕਿਹੜਾ ਵਰਕਆਊਟ ਕਰਦੇ ਹਾਂ। ਹੌਲੀ ਹੌਲੀ ਸਾਹ ਜਿਹਾ ਪੱਕੂਗਾ, ਜਿੰਨਾ ਕੁ ਪੱਕਦਾ ਇੱਕ ਦੋ ਨਾਗਾ ਪੈ ਜਾਂਦਾ ਉਹਨੇ ਨਾਲ। ਨਹੀਂ ਨਹੀਂ, ਇਹ ਹੱਥ ਤੇ ਵੱਜੂ ਤੁਹਾਡੇ ਛੋਟੀ ਪੁੱਤਰ, ਇਹਨੂੰ ਸਾਈਡ ਤੇ ਕਰੋ, ਮੰਮਾ ਵੀ ਡਿੱਗ ਜਾਣਾ। ਤੇ ਤੁਸੀਂ ਕਰੋ, ਖੁਦ ਕਰੋ ਬੇਟਾ। ਮੈਨੂੰ ਠਾਹ ਕਹਿੰਦਾ, ਠਾਹ ਕਰੋ ਮੰਮਾ, ਭੂਤ ਆ ਗਿਆ, ਤੁਸੀਂ ਠਾਹ ਕਰੋ। ਤੇ ਅੱਜ ਕੱਲ੍ਹ ਜਿਹੜੇ ਆਪਣਾ ਵਲੌਗ ਆ ਉਹ ਟਾਈਮ ਨਾਲ ਆ ਰਿਹਾ। ਹਜੇ ਟਾਈਮ ਤਾਂ ਵੈਸੇ ਫਿਕਸ ਨਹੀਂ ਕਰੇ ਆਪਾਂ ਵਲੌਗਿੰਗ ਦਾ, ਵਲੌਗ ਦਾ, ਪਰ ਆਪਣਾ ਅੱਜ ਕੱਲ੍ਹ ਟਾਈਮ ਜਿਹੜਾ ਥੋੜ੍ਹਾ ਜਿਹਾ ਜਲਦੀ ਆ ਰਿਹਾ। ਸਮ ਟਾਈਮ ਨੈਟਵਰਕ ਇਸ਼ੂ ਹੋਣ ਕਰ ਵਾਈਫਾਈ ਜਿਵੇਂ ਨਹੀਂ ਚੱਲਦਾ ਹੁੰਦਾ ਨਾ, ਜਿਵੇਂ ਕੱਲ੍ਹ ਆਪਣਾ ਵਲੌਗ ਆ ਅਪਲੋਡ ਤੇ ਤਾਂ ਮੈਨੂੰ ਲੱਗਦਾ 3 ਵਜੇ ਦਾ ਲਾਇਆ ਹੋਇਆ ਸੀ, ਪਰ ਨਾ ਲਾਈਟ ਵਾਈਫਾਈ ਦਾ ਕੱਲ੍ਹ ਸੱਚ ਲਾਈਟ ਹੈ ਨਹੀਂ ਸੀ ਮੀਂਹ ਕਰਕੇ, ਤੇ ਜਿਹੜਾ ਵਲੌਗ ਆ ਅਪਲੋਡਿੰਗ ਤੇ ਲੱਗਿਆ ਹੋਇਆ ਸੀ, ਪਰ ਮਤਲਬ ਡਾਟਾ ਹੈ ਨਹੀਂ ਸੀ ਫੋਨ 'ਚ ਵੀ, ਯੂਜ਼ ਕਰ ਲਿਆ ਸੀ, ਨਹੀਂ ਫੋਨ ਵਾਲੇ ਨਾਲ ਹੀ ਆਪਣਾ ਅਪਲੋਡ ਹੋ ਜਾਂਦਾ। ਤੇ ਫਿਰ ਜਿਹੜਾ ਵਲੌਗ ਆ ਤੁਹਾਨੂੰ ਮੈਨੂੰ ਲੱਗਦਾ 6:15 ਕਿ 6:30 ਕਿ 6:30 ਵਜੇ ਆਇਆ ਸੀ ਵਲੌਗ ਆਪਣਾ। ਲਓ ਜੀ, ਜੱਪ ਤਾਂ ਨਾ ਅੱਜ ਮਗਰ ਮਗਰ ਫਿਰਦਾ, ਠਾਹ ਕਹਿੰਦਾ ਜਦੋਂ ਮੰਮਾ ਭੂਆ ਆ ਜਾਏ ਨਾ ਤੁਸੀਂ ਇਹਨੂੰ ਠਾਹ ਕਰ ਦਿਆ ਕਰੋ। ਮੈਂ ਕਿਹਾ ਚੰਗਾ।
ਤੁਸੀਂ ਬੇਟਾ ਰੈਸਟ ਕਰ ਲਓ, ਤੁਸੀਂ ਮੰਮਾ ਦੇ ਮਗਰ ਕਿਉਂ ਫਿਰਦੇ ਹੋ? ਹੈਂ ਓਏ, ਤੂੰ ਬੱਚਾ ਤਾਂ ਫਿਰ ਬਹਿ ਜਾ ਨਾ ਥੱਲੇ। ਤੇ ਉਹ ਫਿਰਦਾ ਵੀ ਪਿੱਛੇ। ਤੇ ਤੁਹਾਨੂੰ ਪਤਾ ਹੁਣ ਵਿਆਹਾਂ ਦਾ ਸੀਜ਼ਨ ਸਟਾਰਟ ਹੋ ਜਾਣਾ ਨਵੰਬਰ ਦੇ ਵਿੱਚ, ਤਾਂ ਵਿਆਹ ਹੋਣਗੇ ਹੀ। ਤੇ 1 ਨਵੰਬਰ ਦੀ ਦੀਵਾਲੀ ਵੀ ਹੈ। ਤੇ ਨਵੰਬਰ ਮਹੀਨੇ ਦੇ ਵਿੱਚ, ਆਹ ਸਤੰਬਰ ਮਹੀਨਾ ਜਿਹੜਾ, ਇਹ ਆਪਣਾ ਬੱਚਿਆਂ ਦੇ ਐਗਜ਼ਾਮ ਹੋਣਗੇ। ਆਪਾਂ ਸਤੰਬਰ ਮਹੀਨਾ ਤਾਂ ਬਿਜ਼ੀ ਹਾਂ ਸਹੀ ਮਾਇਨੇ ਦੇ ਵਿੱਚ। ਵਲੌਗਿੰਗ ਬੇਸ਼ੱਕ ਆਇਆ ਕਰੂ ਡੇਲੀ, ਪਰ ਊਂ ਆਪਾਂ ਬਿਜ਼ੀ ਹਾਂ। ਕੋਈ ਓਕੇਸ਼ਨ ਵਗੈਰਾ, ਕੋਈ ਪ੍ਰੋਗਰਾਮ ਆਪਣਾ ਸਤੰਬਰ 'ਚ ਹੈ ਨਹੀਂਗਾ। ਤੇ ਅਕਤੂਬਰ 'ਚ ਫੈਸਟੀਵਲ ਹੈ ਨਾ, ਕੋਈ ਨਾ ਕੋਈ ਦੁਸਹਿਰਾ ਜਿਵੇਂ ਹੋਊਗਾ, ਦੁਸਹਿਰਾ ਹੋ ਗਿਆ, ਸੋ ਹੋਰ ਇੱਕ ਦੋ ਚੀਜ਼ਾਂ ਹੋਰ ਆ ਜਾਣਗੀਆਂ। ਜਸਟ ਆਪਣੇ ਕੋਲ ਸਤੰਬਰ ਆ, ਸਤੰਬਰ ਆਪਣਾ ਪੇਪਰਾਂ 'ਚ ਬਿਜ਼ੀ ਹੈ। ਪਤਾ ਹੁਣ ਆਏ ਨਾ, ਮੇਰਾ ਟਾਈਮ ਵੈਸੇ ਫਿਕਸ 6:30 ਤੋਂ 7 ਹੀ ਆ, ਤੇ ਆਪਣੇ ਨਾ ਵਾਕ ਕਰਦੇ ਕਰਦੇ ਨਾ ਬਾਬਾ ਆ ਜਾਂਦਾ ਗੁਰਦੁਆਰੇ ਵਾਲਾ ਲੰਗਰ ਲੈਣ। ਸੋ ਰੋਟੀ ਮੰਮੀ ਪਕਾਉਂਦੇ ਪਏ ਆ। ਫਿਰ ਹੁਣ ਕੀ ਕੀਤਾ ਜਾਵੇ, ਫਿਰ ਸੈਟਿੰਗ ਹੌਲੀ ਹੌਲੀ ਟਾਈਮ ਦੀ ਆਊਗੀ। ਤੇ ਹੁਣ ਮੰਮੀ ਲਾਈ ਜਾਂਦੇ ਰੋਟੀ, ਤੇ ਮੈਂ ਕਰਕੇ ਵਾਕ ਤੇ ਸਿਰ ਨਹਾ ਧੋ ਲਊਂਗੀ। ਮੈਂ ਕਿਹਾ ਗੱਲ ਕਰਦੀ ਸੀ, ਕੱਲ੍ਹ ਵੀ ਮਿਸ ਵੱਜ ਗਿਆ, ਅੱਗੇ 2 ਦਿਨ ਪਹਿਲਾਂ ਮਿਸ ਵੱਜ ਗਿਆ, ਤੇ ਰੂਟੀਨ ਜਿਹਾ ਸ਼ਡਿਊਲ ਜਿਹਾ ਨਾ ਖਰਾਬ ਹੋ ਜਾਂਦਾ ਵਾਕ ਦਾ। ਜੀ ਵਰਕਆਊਟ ਹੋ ਗਿਆ ਆਪਣਾ ਪੂਰਾ, ਸੌਰੀ, ਵਾਕ ਕੰਪਲੀਟ ਹੋ ਗਈ ਆਪਣੀ ਅੱਧਾ ਘੰਟੇ ਦੀ। ਤੇ ਹੁਣ ਲੈਂਦੇ ਸਾਹ ਤੇ ਫਿਰ ਜਾਵਾਂਗੇ, ਨਹਾ ਕੇ ਆਵਾਂਗੇ। ਚੱਲ ਡਲੇ ਲੈਣੇ ਕਹਿੰਦਾ, ਨਾਲ ਚੱਲ ਮੰਮਾ। ਚੱਕ ਜਲਦੀ ਚੱਕ ਲਾ। ਕਿੱਥੋਂ ਲੈਣੇ ਆ? ਹੈਂ? ਕਿੱਥੋਂ? ਚੱਕ ਫਿਰ ਆਇਆ। ਇੱਥੋਂ ਲੈਣੇ ਆ? ਆ ਪਏ, ਚੱਕ ਲਾ। ਮੈਂ ਨਹੀਂ ਚੱਕਦੀ, ਤੁਸੀਂ ਚੱਕੋ, ਆਪੇ ਕਲੈਕਟ ਕਰੋ। ਚੱਕ ਲਏ? ਜਲਦੀ ਚੱਕੋ। ਲਓ ਜੀ, ਪਸੀਨਾ ਜਿਹਾ ਤਾਂ ਆਇਆ।
ਤੇ ਚਲੋ ਜੀ, ਕਰਦੇ ਇੱਥੇ ਵਲੌਗ the and. ਤੇ ਜੇਕਰ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਕੁਝ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।